ਪਿੱਛੇ ਤੁਸੀਂ ਮੈਨੂੰ ਐਂ ਦੱਸਿਓ ਕਿ ਗੁਰਮੀਤ ਕੋਲ ਕੀ ਅਹੁਦਾ ਸੀ, ਕੀ ਅਹੁਦਾ ਸੀ? ਲੇਕਿਨ ਤੁਹਾਡੇ ਘੋਲ ਦਾ ਸ਼ਹੀਦ ਦਾ ਰੁਤਬਾ ਲੈ ਗਿਆ। ਤੇ ਝਾਤੀ ਮਾਰ ਕੇ ਆਪਾਂ ਆਪਣੇ ਅੰਦਰ ਥੋੜੀ ਜਿਹੀ ਕਿ ਗੁਰਮੀਤ ਦੇ ਗੁਣ ਜਦ ਤੱਕ ਕਿਸਾਨਾਂ ਦੀਆਂ ਸਟੇਜਾਂ ਲੱਗਦੀਆਂ ਰਹਿਣਗੀਆਂ ਤੇ ਗੁਰਮੀਤ ਦੀ ਇਹ ਗੱਲ ਹਰ ਬੁਲਾਰਾ ਦੁਹਰਾਏਗਾ ਕਿ ਉਹ ਕਿਹੋ ਜਿਹਾ ਸੀ, ਉਹ ਮੋਰਚੇ ਨੂੰ ਕਿੰਨਾ ਸਮਰਪਿਤ ਸੀ। ਤੇ ਅੰਦਾਜ਼ਾ ਲਾ ਕੇ ਦੇਖਿਓ ਭਲਾ, ਜਿਹੜੇ ਆਪਾਂ ਅਹੁਦੇ ਤੇ ਰੁਤਬਿਆਂ ਵਾਲੇ ਆ, ਕੀ ਗੁਰਮੀਤ ਦੇ ਬਰਾਬਰ ਖੜਨ ਦੀ ਸਮਰੱਥਾ ਰੱਖਦੇ ਆ? ਆਪਣੇ ਆਪ ਆਪਣੇ ਅੰਦਰ ਝਾਤੀ ਮਾਰ ਕੇ ਉਹਨਾਂ ਨੂੰ ਲੋਕ ਯਾਦ ਕਰਦੇ ਆ। ਇਸ ਮੋਰਚੇ 'ਚ ਕੱਲਾ ਗੁਰਮੀਤ ਨਹੀਂ, ਬਹੁਤ ਸਾਰੀਆਂ ਰੂਹਾਂ ਆਈਆਂ ਨੇ ਜਿਹੜੀਆਂ ਰੋਜ਼ ਮਿਲਦੀਆਂ ਤੁਰਿਆ ਫਿਰਦਿਆਂ ਨੂੰ, ਜਿਨ੍ਹਾਂ ਦਾ ਇਹ ਪਤਾ ਕਿ ਜਿੱਦੇ ਦੇ ਆਏ ਉਸ ਦੇ ਗਏ ਹੀ ਨਹੀਂ। ਜਿੱਦੇ ਦੇ ਉਹ ਇਸ ਮੋਰਚੇ 'ਚ ਆ ਕੇ ਉਸ ਦਿਨ ਤੋਂ ਬਾਅਦ ਗਏ ਹੀ ਨਹੀਂ। ਔਰ ਅੰਦਾਜ਼ਾ ਲਾਇਓ ਕਿ ਉਹ ਲੋਕ ਆ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਗੁਰਮੀਤ ਜਿਹਦੇ ਕੋਲੇ ਜ਼ਮੀਨ ਵੀ ਨਹੀਂ, ਇਹ ਤੁਹਾਡੀ ਖਾਤਰ ਕੁਰਬਾਨੀ ਦੇ ਗਿਆ ਨਾ। ਸੋਚੋ ਭਲਾ, ਉਹ ਜ਼ਮੀਨ ਤੇ ਵਾਰ ਤੇ ਸਰਦਾਰੋ ਤੁਹਾਡੀ ਤੇ ਹੈ। ਗੁਰਮੀਤ ਨੂੰ ਤਾਂ ਇਹ ਕਿਹਾ ਸਰ ਜਾਣਾ ਸੀ ਨਾ ਕਿ ਮੇਰਾ ਕੀ ਜਾਣਾ ਹੈ, ਮੇਰੀ ਕਿਹੜਾ ਜ਼ਮੀਨ ਚੱਲੀ ਹੈ, ਮੈਨੂੰ ਕੀ ਫਰਕ ਪਏਗਾ, ਮੈਂ ਕਿਹੜਾ ਐਮਐਸਪੀ ਲੈਣੀ ਹੈ, ਮੈਂ ਕਿਹੜਾ ਕਣਕ ਵੇਚਣੀ ਆ, ਮੈਂ ਕਿਹੜਾ ਝੋਨਾ ਵੇਚਣਾ, ਮੈਂ ਕਿਹੜਾ ਨਰਮਾ ਵੇਚਣਾ, ਕਹਿ ਸਕਦਾ ਸੀ ਨਾ। ਲੇਕਿਨ ਤੁਹਾਡੀ ਕਰਦੇ ਤੁਹਾਨੂੰ ਦੁਨੀਆ ਯਾਦ ਆਈ।
ਕੁਝ ਲੋਕਾਂ ਨੇ ਚੋਣਾਂ ਲੜਨ ਦੇ ਲਾਲਚ ਨੂੰ ਬਹੁਤ ਜਲਦੀ ਦੇ ਵਿੱਚ ਮੋਰਚਾ ਚੱਕਿਆ ਔਰ ਉਹ ਮੋਰਚਾ ਦੁਬਾਰਾ ਖੜਾ ਕਰਨ ਦੀ ਗੱਲ ਆਈ, ਤੇ ਉਸ ਵੇਲੇ ਜਦੋਂ ਮੋਰਚਾ ਚੱਕਿਆ ਜਾ ਰਿਹਾ ਸੀ, ਸੁਣੀਆਂ ਸੀ, ਇਹਨਾਂ ਕੰਨਾਂ ਨਾਲ ਸੁਣੀਆਂ ਸੀ ਬਾਹਰਲੀਆਂ ਸਟੇਟਾਂ ਵਾਲਿਆਂ ਤੋਂ, ਇਹ ਕਿਹਾ ਕਿ ਪੰਜਾਬ ਵਾਲੇ ਆਪਦੇ ਕਾਨੂੰਨ ਰੱਦ ਕਰਾ ਕੇ ਅੱਜ ਛੱਡ ਕੇ ਭੱਜ ਗਏ ਹੈ। ਇਹ ਸੁਣਿਆ ਸੀ। ਤੇ ਜੇ ਅੱਜ ਪੰਜਾਬ ਦੀ ਉਹ ਜਿਹੜੀ ਪੱਗ ਨੂੰ ਉਸ ਦਿਨ ਕੁਝ ਲਾਲਚੀ ਬੰਦਿਆਂ ਨੇ ਦਾਗ ਲਾਉਣ ਦੀ ਕੀਤੀ, ਉਸ ਪੱਗ ਦੀ ਸ਼ਾਨ ਨੂੰ ਬਚਾਉਣ ਦੀ ਖਾਤਰ ਤੋਂ ਨੇ ਉਸ ਮੋਰਚੇ ਦੇ ਵਿੱਚ 6 ਦੇ 6 ਮਹੀਨੇ ਲਾ ਕੇ ਕੁਰਬਾਨੀ ਦਿੱਤੀ ਔਰ ਦੁਨੀਆ ਦੇ ਇਤਿਹਾਸ ਦੇ ਵਿੱਚ, ਕਿਸਾਨੀ ਦੇ ਇਤਿਹਾਸ ਦੇ ਵਿੱਚ ਇੱਕ ਨਾਂ ਚਮਕਣ ਲਾਤਾ ਕਿ ਕੋਈ ਵਿਅਕਤੀ, ਇੱਕ ਹੋਰ ਨੌਜਵਾਨ ਵੀ ਇੱਥੇ ਕੁਰਬਾਨੀ ਦੇ ਕੇ ਗਿਆ, ਪੂਰੇ ਦੇਸ਼ ਦੀ ਖਾਤਰ ਕੁਰਬਾਨੀ ਦੇ ਕੇ ਗਿਆ ਔਰ ਉਹ ਇਨਸਾਨ ਕੁਰਬਾਨੀ ਦੇ ਕੇ ਗਿਆ ਜਿਹਨੇ ਇੱਕ ਦਾਣਾ ਵੀ ਨਾ ਕਣਕ ਨਾ ਝੋਨਾ ਕਿਸੇ ਫਸਲ ਦਾ ਐਮਐਸਪੀ ਤੇ ਵੇਚਣਾ। ਸੋ ਮੇਰੇ ਦੋਸਤੋ, ਕਿ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਕੀ ਬਣਦੀ ਆ। ਇਹ ਮੋਰਚਾ ਅਗਰ ਅਸੀਂ ਕਮਜ਼ੋਰੀ ਵਿਖਾ ਕੇ ਮੋਰਚਾ ਜਿੱਤਿਆ ਨਾ, ਪਿੰਡਾਂ ਦੇ ਵਿੱਚ ਲੋਕ ਤੁਹਾਡੇ ਨਾਲ ਕਰਨਗੇ। ਇਹ ਲੜਾਈ ਸਭ ਸਿੱਖਣ। ਅਗਰ ਮੋਰਚਾ ਜਿੱਤ ਗਏ, ਰਹੇਗੀ ਤੇ ਕਿਸਾਨ ਦੇ ਨਾਮ ਤੇ ਰਹੇਗੀ ਕਿ ਕਿਸਾਨ ਹੈ। ਤੇ ਜੇ ਅਗਰ ਹਾਰ ਗਏ ਦੋਸਤੋ, ਪਤਾ ਨਹੀਂ ਹੋਣਾ ਕੀ ਹੈ, ਰੱਬ ਜਾਣਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪਤਾ ਹੈ। ਮੈਂ ਮਿਹਰ ਰੱਖਣ ਸਾਡੇ ਤੇ, ਇਹ ਮੋਰਚਾ ਅਸੀਂ ਹਾਰ ਗਏ ਨਾ ਮੋਰਚਾ ਜਿੱਤ ਗਏ। ਵਿਸ਼ਵਾਸ ਵੀ ਹੈ ਇਹੋ ਜਿਹੇ ਯੋਧਿਆਂ ਦੇ ਬਲ ਤੇ ਜਿੱਤਾਂਗੇ ਜ਼ਰੂਰ।
ਅਗਰ ਬਦਕਿਸਮਤੀ ਨਾਲ 0.01% ਵੀ ਅਗਰ ਖਤਰਾ ਹੋ ਗਿਆ, ਮੋਰਚਾ ਹਾਰ ਗਏ ਸਰਦਾਰੋ, ਤਾਂ ਯਾਦ ਰੱਖੋ, ਹਜੇ ਉਮਰ ਬਹੁਤੀ ਜ਼ਿਆਦਾ ਨਹੀਂ ਗੀ, ਤੁਸੀਂ ਸਾਰੇ ਹੀ 15-15 ਸਾਲ ਤਾਂ ਜਿਉੋਗੇ। ਜੇ 15 ਸਾਲਾਂ ਦੇ ਵਿੱਚ ਵਿੱਚ ਤੁਹਾਨੂੰ ਇਸ ਧਰਤੀ ਤੇ ਕਿਸਾਨ ਥਿਆ ਜਾਣ ਤਾਂ ਮੇਰੇ ਮੂੰਹ ਤੇ ਥੁੱਕ ਲਓ ਜਿੱਥੇ ਮਰਜ਼ੀ, ਭਾਵੇਂ ਮੈਂ ਬੈੱਡ ਤੇ ਵੀ ਕਿਉਂ ਨਾ ਪਿਆ ਹੋਵਾਂ, ਆ ਜਾਓ ਮੇਰੇ ਕੋਲ, ਦਿਖਾ ਦਾਂਗੇ ਵੀ ਆਹ ਦੇਖੋ ਕੀ ਹੋਇਆ ਪਿਆ। ਉਹ ਸਭ ਕਾਸੇ ਦੇ ਜ਼ਿੰਮੇਵਾਰ ਆਪਾਂ ਹੈ, ਆਪਾਂ ਹੋਵਾਂਗੇ।